ਇੱਥੇ ਜਿਹੜੀ ਫਾਇਰਿੰਗ ਹੋਈ ਆ, ਨਹੀਂ ਹੋਈ ਹਜੇ, ਜਿਹੜੀ
ਇੱਕ ਮਿੰਟ
ਇੱਕ ਮਿੰਟ ਚੁੱਪ ਰਹੋ।
ਹੈਗੀ ਆ ਵੈਰੀਫਾਈ ਕਰਨ ਮੌਕੇ ਤੇ ਆਏ ਆ।
ਇੱਕ ਮਿੰਟ ਯਾਰ। ਹਾਂਜੀ
ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ ਮੌਕੇ ਤੇ ਫਿਲਹਾਲ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ ਦਸ ਤੋਂ ਬਾਰਾਂ ਰਾਉਂਡ ਫਾਇਰ ਹੋਏ, ਕੋਈ ਇੱਦਾਂ ਦੀ ਗੱਲ ਆਈ ਸਾਹਮਣੇ?
ਨਹੀਂ, ਦਸ ਤੋਂ ਬਾਰਾਂ ਰਾਊਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ ਹਜੇ।
ਜੀ
ਮੌਕੇ ਤੇ ਤਸਦੀਕ ਕਰਾਂਗੇ, ਫੇਰ ਹੀ ਕੋਈ
ਸਰ, ਲੜਾਈ ਦਾ ਕਾਰਨ
ਸਰ, ਇੰਜਰਡ
ਦੱਸ ਸਕਾਂਗੇ।
ਕੀ ਹੈ ਸਰ?
ਵੀ ਕੋਈ ਹੋਇਆ ਹੈ? ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ?
ਯਾਰ, ਕਾਰਨ ਤਾਂ ਪੁੱਛ ਲਓ ਪਹਿਲਾਂ।
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ ਇਮੀਡੀਏਟਲੀ ਫਸਟ ਏਡ ਲਈ ਭੇਜਿਆ ਗਿਆ।
ਸਰ, ਇੱਕ ਮਿੰਟ ਪਵਨ, ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ ਕਿਤੇ
ਬਾਹਰ ਨਹੀਂ ਨਹੀਂ
ਸਰ, ਕਾਰਨ ਕੀ ਹੈ ਜੋ ਵਿਵਾਦ ਹੋਇਆ, ਕਾਰਨ ਕੀ ਹੈ ਜੀ?
ਨਹੀਂ। ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ, ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ, ਆਪਣਾ ਆਪਣਾ ਜ਼ਮੀਨ ਜੇ ਜਿਹੜਾ ਹੈਗਾ ਕਰਾਉਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ।
ਜ਼ਮੀਨ ਦਾ ਵਿਵਾਦ ਹੈ ਸਰ? ਜੀ
ਤੁਸੀਂ ਜਿੱਥੇ ਖੜੇ ਹੈਗੇ ਹੋ, ਇਸ ਪਾਰਟੀ ਇਹ ਇਹ ਪਾਰਟੀ ਕਹਿ ਰਹੀ ਹੈ, ਨਾਲ ਦਾ ਜਿਹੜਾ ਦੂਸ ਦੋ ਪਾਰਟ ਜਿਹੜੀ ਬੀ ਪਾਰਟੀ ਉਹ ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ,
ਜੀ ਜੀ
ਸਰ, ਇਹਦੇ ਵਿੱਚ ਰਾਉਂਡ ਅਪ ਵੀ ਕੀਤਾ
ਲੜਾਈ ਹੋਈ ਹੈ।
ਪਰਚੇ ਦਰਜ ਹੈਗੇ ਨੇ ਆਲਰੇਡੀ?
ਕਿ ਕਈ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਤੁਹਾਨੂੰ ਹਜੇ ਨਹੀਂ ਦੱਸ ਪਾਊਂਗਾ।
ਲੇਕਿਨ ਸਰ, ਵਿਕ ਸਾਹਿਬ, ਉਹਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀਗੇ, ਜਿੱਦਾਂ ਇੱਕ ਵਕੀਲ ਆਪਣੇ ਵੱਲੋਂ ਉਹ ਉਹ ਕਹਿ ਰਹੇ ਨੇ, ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ ਦਸ ਤੋਂ ਬਾਰਾਂ ਰਾਉਂਡ ਫਾਇਰ ਕੀਤਾ ਗਿਆ।
ਦੇਖੋ, ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ, ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਊਗਾ ਮੈਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੂੰਗਾ।
ਮਤਲਬ
thank you ਜੀ,
sir, ਇੱਕ ਧਿਰ ਤੇ
ਮਤਲਬ
thank you.
ਪਹਿਲੋਂ ਦੇ ਪਰਚੇ ਦਰਜ ਨੇ, ਕੋਈ ਧਿਰ ਇਦਾਂ ਦੀ ਵੀ ਹੈਗੀ?
ਦੇਖੋ, ਮੈਂ ਫਿਰ ਤੁਹਾਨੂੰ ਇਹੀ ਕਹਿ ਰਿਹਾ, ਇਨੀਸ਼ੀਅਲ ਸਟੇਜ ਹੈ, ਪਾਰਟ ਆਫ ਇਨਵੈਸਟੀਗੇਸ਼ਨ, ਜੇ ਇਨੀਸ਼ੀਅਲੀ ਸਟੇਜ ਹੈਗੀ ਹੈ, ਮੈਂ ਕੁਝ ਨਹੀਂ ਕਹਾਂ।
ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
Thank you very much.
ਚਲੋ, ਬਹੁਤ ਬਹੁਤ ਸ਼ੁਕਰੀਆ।